ਲਓ ਜੀ ਸੰਗਤ ਜੀ, ਆਪਾਂ ਪਹੁੰਚ ਚੁੱਕੇ ਆਂ ਮਲਵਾੜ। ਆਏ ਆ ਸੱਚਖੰਡ ਦਰਸ਼ਨ ਕਰਨ ਭਰਾ ਹੋਣੀ। ਤੇ ਇੱਧਰ ਟੋਰਾ ਹੀ ਨਹੀਂ ਮਾਣ ਸਵੇਰੇ। ਆਏ ਆ ਸੱਚਖੰਡ ਦਰਸ਼ਨ ਕਰਨ ਭਰਾ ਹੋਣੀ। ਤੇ ਇੱਧਰ ਟੋਰਾ ਹੀ ਨਹੀਂ ਮਾਣ, ਸਵੇਰੇ ਸਵੇਰੇ ਸੱਤ ਵਜੇ ਅੱਠ ਵਜੇ ਐਨਕਾਂ ਲਾ ਕੇ ਚਾਵਾਂ ਪੀਤੀਆਂ ਜਾ ਰਹੀਆਂ। ਨਾਲ ਆ ਭਾਈ ਸਾਹਿਬ ਰਲੇ ਨੇ। ਉਹ ਤਰ੍ਹਾਂ ਬੈਲਟ ਨਹੀਂ ਲੱਭਦੀ, ਕਦੀ ਕੁਛ ਨਹੀਂ ਲੱਭਦਾ।
ਚਾਚੇ ਭਤੀਜੇ ਚਾਹ ਪੀਂਦੇ ਨੇ।
ਇੱਧਰ ਇਹਨਾਂ ਦੋਵਾਂ ਦੀ ਐਸ ਹੁੰਦੀ, ਤਿੰਨ ਬੰਦਿਆਂ ਦੀ, ਕਿਆ ਹੀ ਬਾਤ ਹੈ। ਇੱਧਰ ਐਨਕਾਂ ਲਾ ਕੇ ਤਿਆਰੀਆਂ ਆ। ਕਾਹਦੀਆਂ ਤਿਆਰੀਆਂ ਖਿੱਚੀਆਂ ਆਪਾਂ?
ਘਰੇ ਜਾਂਦੀਆਂ।
ਹਾਂਜੀ, ਨਹੀਂ ਘਰੇ ਜਾਂਦੇ ਤੇ ਪਹਿਲਾਂ ਸੱਚਖੰਡ ਤੇ ਆਪਾਂ ਦਰਸ਼ਨ ਕਰ ਆਈਏ।
ਘਰੇ ਜਾਂਦੀਆਂ। ਹਾਂ, ਉੱਥੇ ਜਾ ਕੇ ਲਾ ਲੈਣੀ ਨਾ ਮੈਂ।
ਅੱਛਾ, ਉੱਥੇ ਜਾ ਕੇ ਲਾ ਦਾਂਗੇ ਆਪਾਂ। ਅੱਛਾ, ਚਾਹ ਬੜੇ ਸਟਾਈਲ ਨਾਲ ਵੈਸੇ ਪੀਤੀ ਜਾ ਰਹੀ ਹੈ ਨਾ।
ਵੱਡੇ ਵੱਡੇ ਕੱਪ ਫੜੇ ਆ।
ਮੈਂ ਟੌਰ ਵੱਖਰੀ ਵੱਜਦੀ ਹੈ ਨਾ।
ਮੁੱਕ ਜਿਹੜੇ ਮੁੱਕ
ਇਹ ਅੱਜ ਦੀ ਡੇਟ 'ਚ ਮੁੱਕ ਜਾਣੀ ਹੈ।
ਉਧਰ ਮੁੱਕ ਗਈ ਆ।
ਇੱਧਰ ਯੈਸ ਹੋ ਗਈ ਇਹਨਾਂ ਦੀ ਹਨਾ। ਹਾਂਜੀ, ਤੁਹਾਡੀ ਚਾਹ
ਪੀੜੀ ਪੀੜੀ ਪੂਰੀ ਸਵਾਦ ਚਾਹ ਵਾ। ਤੁਸੀਂ ਦੇਖ ਸਕਦੇ ਜੇ, ਆਏ ਦੇ ਆਪਾਂ ਥੋੜੇ ਬੈਗਾਂ 'ਚ ਹੀ, ਤੇ ਤੁਸੀਂ ਵੇਖ ਸਕਦੇ ਬੈਗ ਸਾਰੀ ਡਿੱਗੀ ਵੀ ਭਰ ਗਈ ਆ, ਤੇ ਇੱਧਰ ਵੀ ਸਾਰੇ ਸਾਰੇ ਬੈਗ ਹੀ ਬੈਗ ਹੋ ਗਏ ਆ। ਤੇ ਸੰਗਤਾਂ ਬਹਿ ਗਈਆਂ ਨੇ। ਹੁਣ ਆਪਾਂ ਅੱਜ ਦੀ
ਸਾਡੀ ਵੀ ਫੋਟੋ ਲੈ ਲੈ, ਨੂੰ ਪਰੇ ਲੱਗੇ ਆ।
ਦੱਸੋ ਦੱਸੋ ਕੁਝ ਦੱਸੋ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੱਜ ਆਪਣੀ ਅੱਜ ਆਪਣੀ ਵਾਪਸੀ ਆ ਜੀ।
ਅੱਜ ਵਾਪਸੀ ਹੈ, ਯਾਤਰਾ ਸਫਲ ਕਰੂਗਾ ਮਹਾਰਾਜ ਸੱਚੇ ਪਾਤਸ਼ਾਹ, ਕਿਰਪਾ ਹੈ। ਵਧੇ ਵਧੇ ਸੋਹਣੇ ਸੋਹਣੇ ਦਰਸ਼ਨ ਹੋ ਗਏ ਆ, ਹੁਣ ਤਿਆਰੀ ਹੈ ਘਰ ਨੂੰ ਜਾਣ ਦੀ ਜੀ।
ਹਾਂਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਤਿ ਸ੍ਰੀ ਅਕਾਲ। ਤੇ ਅੱਗੇ ਮੈਪ ਲੱਗ ਚੁੱਕਾ ਹੈ ਜੀ, ਤੇ ਜਾਣ ਦਾ ਕਿਸੇ ਦਾ ਨੀ ਦਿਲ ਕਰਦਾ, ਤੇ ਪਰ ਜਾਣਾ ਪੈਣਾ।
Continue straight past Hari Gift House onto Gurudwara Road, Nagina Ghat Road, then turn left onto Guru Gobind Singh Ji Road.
Sat Sri Akal.
Khalsa Waheguru ji Ki Fateh.
New Hampshire seven fifty-two eyes closed. Check conditions before you go.
Guru Sahib ਦੀ ਕਿਰਪਾ ਦੇ ਨਾਲ ਅੱਜ ਅਸੀਂ ਦਰਸ਼ਨ ਦਿਦਾਰੇ ਕਰਕੇ, ਅੱਠ ਦਿਨ ਬਹੁਤ ਸੋਹਣੇ ਦਰਸ਼ਨ ਦਿਦਾਰੇ ਕਰਕੇ ਸਾਰੀ ਸੰਗਤ ਅੱਜ ਵਾਪਸੀ ਨੂੰ ਚਾਲੇ ਪਾ ਲੱਗੇ ਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੇ ਮਹਾਰਾਜ ਇੰਨੀ ਕਿਰਪਾ ਕੀਤੀ, ਚੜ੍ਹਦੀ ਕਲਾ, ਬਹੁਤ ਵਧੀਆ ਯਾਤਰਾ ਸਾਡੀ ਹੋਈ। ਹੁਣ ਰਾਹ ਜਾਂਦੇ ਵੀ ਯਾਤਰਾ ਚੜ੍ਹਦੀ ਕਲਾ ਚ ਹੋਣੀ ਆ, ਮਹਾਰਾਜ ਕਿਰਪਾ ਬਣਾਈ ਰੱਖੇ।
ਧੰਨ ਧੰਨ ਕਲਗੀਧਰ ਪਾਤਸ਼ਾਹ ਜੀ, ਧੰਨ ਧੰਨ ਬਾਬਾ ਦੀਪ ਸਿੰਘ ਜੀ, ਅੰਗ ਸੰਗ ਸਹਾਈ ਰਹਿਣਾ, ਚੜ੍ਹਦੀ ਕਲਾ 'ਚ ਰੱਖਣਾ ਜੀ। ਤੇ ਖਲੋ ਗਏ ਆ ਤੇ ਕਹਿੰਦੇ ਪ੍ਰਸ਼ਾਦੇ ਛਕਣੇ ਰਾਹ 'ਚ ਹੀ, ਨਾਲ ਧਰਤੀ ਚਾਹ ਬੱਸ ਦੇ ਵਿੱਚ ਹੀ। ਅੱਧੇ ਬਾਕੀ ਪ੍ਰਸ਼ਾਦੇ ਛਕਣ ਤੇ ਕੋਈ ਬ੍ਰੈਡ ਨੂੰ ਟੋਸਟ ਲਾ ਰਹੇ ਨੇ, ਬਟਰ ਲਾ ਰਹੇ ਨੇ, ਕੋਈ ਕੁਛ ਕਰ ਰਿਹਾ। ਇੱਧਰ ਰਸਤੇ 'ਚ ਵੱਖਰੇ ਖਲੋ ਗਏ ਨੇ, ਇਹ ਵੀ ਯਾਤਰੀ ਪੈਦਲ ਜਾ ਰਹੇ ਨੇ। ਇੱਧਰੋਂ ਨਜ਼ਾਰੇ ਲੈ ਰਹੇ ਸਾਰੇ ਵੀਰ। ਰਾਹ 'ਚ ਹਾਈਵੇ ਤੇ ਖਲੋ ਗਏ, ਕਹਿੰਦੇ ਇਸ ਤਰ੍ਹਾਂ ਹੀ ਚੱਲਣ ਦੋ। ਬ੍ਰੈਡ ਤੇ ਮੱਖਣ। ਇੱਕ ਤੇ ਮਿੰਟ ਬਾਅਦ ਸਾਡੀ ਮਾਮੀ ਰਾਹ 'ਚ ਆ ਜਾਂਦੀ। ਚਾਹ ਨੂੰ ਤੜਕਾ ਲਾਤਾ, ਚਾਹ ਨੂੰ ਰੇਝਾ ਆ ਗਿਆ।
ਸਬਜ਼ੀ ਦੇ ਕੇ ਸਬਜ਼ੀ ਲੈ ਲੈ ਲੋੜ।
ਲਓ ਜੀ ਸੰਗਤ ਜੀ, ਆਪਾਂ ਪਹੁੰਚ ਚੁੱਕੇ ਆਂ ਮਨਵਾੜ। ਮਨਵਾੜ ਗੁਰਦੁਆਰਾ ਸਾਹਿਬ ਪਹੁੰਚ ਚੁੱਕੇ ਆਂ।
ਆਪਣੀ
ਗੁਰੂ ਘਰ ਦੀ ਗੱਡੀ ਲੱਗ ਗਈ। ਗੁਰੂ ਨਾਨਕ ਪਾਤਸ਼ਾਹ ਜੀ ਤੇ ਗੁਰੂ ਗੋਬਿੰਦ ਸਿੰਘ ਜੀ ਪੂਰਨ ਗੁਰੂ ਅਵਤਾਰ
ਜਾਣਤ ਭੇਦ ਪੀਰ ਅਰ ਆਲਮ।
ਗੁਰਦੁਆਰਾ ਸਾਹਿਬ ਪਹੁੰਚ ਚੁੱਕੇ ਹਾਂ ਅਸੀਂ।
ਨਿਰੰਕਾਰ ਨਿਰਬਿਕਾਰ ਨਿਰਲੰਭ, ਆਦਿ ਅਨੀਲ ਅਨਾਦਿ ਤਾ ਕਾ ਮੂੜ ਉਚਾਰਨ ਭੇਦਾ, ਜਾ ਕੋ ਭੇਵ ਨ ਪਾਵਤ ਬੇਦਾ।
ਇੱਥੋਂ ਅਸੀਂ ਹੁਣ ਚਾਲੇ ਪਾਵਾਂਗੇ ਇੱਕ ਘੰਟੇ ਦੇ ਬਾਅਦ ਇੰਦੌਰ ਨੂੰ।
ਤਾ ਕੋ ਆਖ ਉਬਾਰੋ, ਹਮਰੇ ਸਭ ਬੈਰੀਨ ਸੰਘਾਰੋ।
ਸੰਗਤ ਜੀ, ਅਸੀਂ ਇਸ ਵੇਲੇ ਗੁਰਦੁਆਰਾ ਸਾਹਿਬ ਕਲਗੀਧਰ ਪਾਤਸ਼ਾਹੀ ਮਨਵਾੜ ਪਹੁੰਚ ਚੁੱਕੇ ਹਾਂ।
ਪ੍ਰਥਮ ਧਰੋ ਭਗਵਤ ਕੋ ਧਿਆਨਾ, ਬੋਲ ਕਰੋ ਕਬਤਾ ਵਿਦ ਨਾਨਾ। ਕਿਸਨ ਜਥਾ ਮਤ ਚਰਿਤਰ ਉਚਾਰੋ, ਚੂਕ ਹੋਏ ਕਬ ਲਿਹੋ ਸੁਧਾਰੋ। ਕਬ ਬਾਚ ਦੋਹਰਾ, ਜੋ ਨਿਜ ਪ੍ਰਭ ਮੋ ਸੋ ਕਹਾ, ਸੋ ਕਿਹੋ ਜਗ ਮਾਹੇ।
ਗੁਰੂ ਸਾਹਿਬ ਦੇ ਪੁਰਾਤਨ ਸ਼ਸਤਰਾਂ ਦੇ ਦਰਸ਼ਨ ਕਰ ਸਕਦੇ ਹੋ ਤੁਸੀਂ।
ਜੋ ਜਿਹ ਪ੍ਰਭ ਕੋ ਧਿਆਏ ਹੈ, ਅੰਤ ਸੁਰਗ ਕੋ ਜਾਹੇ। ਦੋਹਰਾ, ਹਰ ਹਰ ਜਨ ਦੁਈ ਏਕ ਹੈ, ਬਿਨ ਵਿਚਾਰ ਕਛ ਨਾਹੀ। ਜਲ ਤੇ ਉਪਜਤ ਰੰਗ ਜਿਉ, ਜਲ ਹੀ ਬਿਖੈ ਸਮਾਹੇ। ਦੋਹਰਾ, ਜਬ ਆਇਸ ਪ੍ਰਭ ਕੋ ਭਇਓ, ਜਨਮ ਧਰਾ ਜਗ ਆਏ। ਅਬ ਮੈਂ ਕਥਾ ਸੰਖੇਪ ਤੇ, ਸਭ ਹੂੰ ਕਹਿਤ ਸੁਨਾਏ। ਕਬ ਬਾਚ ਦੋਹਰਾ।
ਪ੍ਰਸ਼ਾਸਨ ਵੀ ਜਿੰਨਾ ਪੂਰਾ ਸਾਥ ਦਿੰਦਾ ਇੱਧਰ।
ਇਹ ਬਾਬੀ ਚੈਸੀ, ਹਾਂਜੀ, ਚੈਸੀ ਲੈ ਕੇ ਨਾ ਤੇ ਫਿਰ ਬਾਡੀ ਦੀ ਆਪ ਬਣਾਈ ਬਾਅਦ ਚ।
ਟੋਟਲ ਨਵੀਂ ਬਣਵਾਈ ਸੀ ਟੋਟਲ? ਕੈਸੇ ਫਿਰ ਕਿੰਨੇ ਚ ਪੈ ਗਈ?
ਚੈਸੀ ਬਾਬੀ ਸਤਾਰਾਂ ਲੱਖ ਦੀ ਚੈਸੀ ਪਈ ਹੈ ਤੇ ਸਾਢੇ ਅੱਠ ਲੱਖ ਰੁਪਇਆ ਲੱਗਾ ਵਾ ਉਹਦਾ ਤੇ ਤਿੰਨ ਲੱਖ ਦਾ ਏਸੀ ਲੱਗਾ ਵਾ।
ਉੱਤੇ ਲੱਗਾ। ਅੱਛਾ ਅੱਛਾ ਅੱਛਾ।
ਆ ਬੇਟਾ ਵਾ ਡਰਾਈਵਰ ਜੀ ਕਰਦਾ
ਵਾਹਿਗੁਰੂ ਵਾਹਿਗੁਰੂ।
ਆ ਸ਼ੇਰ ਲੈ ਕੇ ਆਏ ਨਾਲ ਲੱਗੇ।
ਹਾਂ।
ਧਿਆਨ ਨਾਲ ਭਾਈ, ਮਾਰ ਨਾ ਲਿਓ।
ਇਹ ਹੜਤਾਲ ਸਿੱਟ ਬਾਬਾ ਜੀ। ਚੱਲ ਤੂੰ ਇੱਧਰ ਚੱਲ।
ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ। ਵਾਹਿਗੁਰੂ
ਕਾਲ
ਵਾਹਿਗੁਰੂ ਜੀ ਕਾ ਵਾਹਿਗੁਰੂ।
ਅਕਾਲ।
ਨਹੀਂ, ਅਸੀਂ ਲਾ ਰਹੇ
ਨਹੀਂ, ਬਹੁਤ ਸੋਹਣੀ ਗੱਡੀ ਬਣੀ ਹੈ। ਨਾਲੇ ਪੰਜਾਬ 'ਚ ਸੰਗਤ ਨੇ ਦਰਸ਼ਨ ਮੇਲੇ ਕਰਨ ਜਾਣਾ, ਜਥਾ ਬਣ ਕੇ ਕੋਈ ਨਾ ਕੋਈ ਫਿਰ ਜਾਂਦਾ ਹੀ ਰਹਿੰਦੇ ਆ।
ਤੇ ਬਾਬਾ ਜੀ ਫਿਰ ਏਦਾਂ ਇਕੱਠੇ ਬਣ ਗਏ ਸੀ, ਜਦੋਂ ਜਿੱਥੇ ਦਿਲ ਕਰਦਾ ਉੱਥੇ ਚੱਲ ਜੀਦਾ ਵਾ।
ਬਿਲਕੁਲ। ਵਾਹਿਗੁਰੂ ਵਾਹਿਗੁਰੂ।
ਮਸਲੀ ਅੱਗੇ ਹੋ ਜਾਓ, ਨਾਲ ਹੋ ਜਾਓ।
ਇਹ ਫਿਰ ਉੱਥੇ ਪੰਜਾਬ 'ਚ ਹੀ ਬਣਵਾਈ ਸੀ?
ਉੱਥੋਂ ਲੁਧਿਆਣੇ।
ਲੁਧਿਆਣੇ ਤੋਂ।
ਤੇ ਅਸੀਂ ਵੀ ਲੁਧਿਆਣੇ ਲੈ ਗਏ ਤੇ ਫਿਰ ਉਹ ਵਧੀਆ ਕੰਮ ਕਰਦੇ ਲੁਧਿਆਣੇ।
ਨਹੀਂ, ਵਧੀਆ ਕੰਮ ਵੀ ਬਹੁਤ ਵਧੀਆ ਆ।
ਤੇ ਬਾਬਾ ਜੀ, ਅਸੀਂ ਪਹਿਲੇ ਨਾ ਤਿਆਰ ਲੈਣ ਲੱਗੇ ਏਜੰਸੀ ਤੋਂ, ਤੇ ਉਹ ਵੇਖਿਆ ਜਦੋਂ ਉਹਦੀਆਂ ਚਾਦਰਾਂ ਚੂਦਰਾਂ ਦੀਆਂ ਵੇਖੀਆਂ ਤੇ ਚਾਦਰਾਂ ਚੂਦਰਾਂ ਦੀਆਂ ਵੇਖੀਆਂ ਤੇ ਉਹ ਹਲਕੀਆਂ ਹੋਈਆਂ ਸੀ।
ਹਾਂ ਹਾਂ, ਨਹੀਂ, ਉਹ ਤਿਆਰ ਵਾਲੀ ਗੱਲ ਨਹੀਂ ਹੁੰਦੀ। ਨਹੀਂ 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 ਨਹੀਂ, ਵਾਹਿਗੁਰੂ ਵਾਹਿਗੁਰੂ।
ਤੇ ਸਾਨੂੰ ਕਿਸੇ ਨੇ ਸਲਾਹ ਦਿੱਤੀ ਵੀ ਤੁਸੀਂ ਆਪਣੀ ਬਾਡੀ ਆਪਣੀ ਬਣਾਓ।
ਨਹੀਂ ਨਹੀਂ ਨਹੀਂ, ਉਹ ਆਪਣੇ ਵਰਗੇ ਨਾਲੇ ਉਹ ਹੈਵੀ ਬਣਦੀ ਹੈ, ਗੱਡੀ ਵੀ ਜੰਮ।
ਤੇ ਲੰਗਰ ਛਕ ਰਿਹਾ ਜੀ ਹੁਣ, ਤੇ ਦਾਦੂ ਹੁਣੀ ਚਾਹ ਪੀ ਰਹੇ ਆ।
ਬਾਬਾ ਜੀ ਮਰਵਾੜ ਆ ਗਏ ਆ, ਮਰਵਾੜ ਆ ਕੇ ਦਰਸ਼ਨ ਮੇਲੇ ਬਾਬਾ ਜੀ ਦੇ ਕੀਤੇ ਆ। ਬੜਾ ਵਧੀਆ ਸੁਭਾਅ ਆ ਬਾਬਾ ਜੀ ਦਾ। ਮਰਵਾੜ ਵਾਲਿਆਂ ਨੇ ਸਾਨੂੰ ਜ਼ੋਰ ਲਾਉਂਦੇ ਵੀ ਅੱਜ ਅੱਜ ਸਾਡੇ ਕੋਲ ਰਾਤ ਰਵੋ, ਪਰ ਸਾਡੀ ਸੋਚ ਆ ਵੀ ਆਪਾਂ ਰਾਤ ਜਾ ਕੇ ਇੰਦੌਰ ਰਹੀਏ, ਕਿਉਂਕਿ ਪੈਂਡਾ ਬੜਾ ਵਾ, ਪਰ ਇਹ ਵੀ ਆਨੰਦ ਬੜਾ ਵਾ।
ਹਾਂਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹੂੰ ਹੂੰ।
ਮਹਾਰਾਜ ਬਾਪੂ ਖੰਡੇ ਵਾਲੇ ਦਾ ਨਾਂ ਲੈ ਕੇ ਆਪਾਂ ਚਾਲੇ ਪਾ ਲਏ ਇੰਦੌਰ ਨੂੰ ਮਨਵਾੜ ਤੋਂ। ਮਨਵਾੜ ਤੋਂ ਮੈਪ ਲਾਇਆ ਸੀਗਾ ਤੇ ਸਾਢੇ ਤਿੰਨ ਸੌ ਕਿਲੋਮੀਟਰ, ਯਾਨੀ ਕਿ ਅਜੇ ਅਸੀਂ ਪੈਂਤੀ ਕਿਲੋਮੀਟਰ ਵਾ ਤੁਰੇ ਹਾਂ। ਟਾਈਮ ਹੋ ਗਿਆ ਵਾ ਦਸ ਵੱਜ ਕੇ ਤੇ ਛੇ ਮਿੰਟ। ਲੈ ਗਏ ਬਾਪੂ ਖੰਡੇ ਵਾਲੇ ਜੀ ਦਾ ਆਸਰਾ। ਰਾਤੋਂ ਰਾਤ ਅਸੀਂ ਇੰਦੌਰ ਲਾ ਲੈਣੀ ਗੱਡੀ। ਜੇ ਕਿੰਨੇ ਟਾਈਮ 'ਚ ਅਸੀਂ ਕਿੰਨੀ ਦੇਰ ਨੂੰ ਪਹੁੰਚਦੇ ਆ, ਨੈਸ਼ਨਲ ਹਾਈਵੇ ਤੇ ਪਹੁੰਚ ਗਏ ਆ ਤੇ ਬਾਕੀ ਆਪਣੀ ਤਿਆਰੀ ਪਰ ਤਿਆਰੀ ਆ। ਰਾਤ ਨੂੰ ਚਾਲੇ ਪਾ ਰਹੇ ਆ ਤੇ ਆਪਾਂ ਗੱਡੀ ਲਵਾਂਗੇ ਖਿੱਚ ਪਿੰਨ ਬ੍ਰੇਕੋਂ। ਨਾਲ ਹੋਣੀ ਸਾਡੇ ਸਾਜਨ ਜੀ। ਪੂਰੀ ਆਪਾਂ ਯੈਸ ਕਰਾ ਰਹੇ ਆ। ਰਾਤ ਨੂੰ ਹਾਈਵੇ ਰੋਡ ਤੇ ਵੇਖੋ ਚਾਲੇ ਪਾਤੇ ਗੱਡੀ ਦੇ, ਮੈਂ ਕਿਹਾ ਟਰੱਕ ਦੇ ਟਰੱਕ ਇਕੱਠੇ ਹੋਏ ਪਏ ਆ, ਪਰ ਆ ਕਸਰ ਆਪਾਂ ਵੀ ਨਹੀਂ ਛੱਡਣੀ। ਆ ਬਾਪੂ ਖੰਡੇ ਵਾਲਾ ਸਾਡੇ ਸਿਰ ਤੇ ਬੈਠਾ। ਰਾਤ ਨੂੰ ਆਪਾਂ ਗੱਡੀ ਪੂਰੀ ਖਿੱਚ ਕੇ ਲਾ ਲੈਣੀ ਪੂਰੇ ਟਾਈਮ ਪਰ ਟਾਈਮ। ਮੈਂ ਕਹਿੰਦਾ ਟੈਂਕੀਆਂ ਫੁੱਲ ਕਰਾ ਲਈਆਂ। ਬਸ ਹੁਣ ਆਪਾਂ ਪਾਤੇ ਚੱਲੇ, ਬਾਕੀ ਵੇਖਦੇ ਚੱਲੋ ਕਿੰਨੇ ਤੋਂ ਕਿੰਨੇ ਵਜੇ ਪਹੁੰਚਦੇ ਆ। ਇੱਧਰ ਅਸੀਂ ਬਾਬੇ ਬਾਤੇ ਆ, ਇੱਧਰ ਸੰਗਤਾਂ ਪਿੱਛੇ ਵੀ ਬੈਠੀਆਂ ਨੇ, ਉਹ ਆਪਣੇ ਗੱਲਾਂ ਬਾਤਾਂ 'ਚ ਲੱਗੇ ਨੇ। ਆਪਾਂ ਮੰਗਾ ਲਈ ਆ ਬ੍ਰੈਡ ਤੇ ਲਓ ਜੀ,
ਮੱਖਣ।
ਗੱਡੀਆਂ ਹਾਈਵੇ ਤੇ ਟੌਪੋ ਟੌਪ ਚੱਲ ਰਹੀਆਂ ਨੇ। ਗੱਡੀਆਂ ਲੱਗੀਆਂ ਮੈਪ ਦੇ ਨਾਲ ਰੇਸ ਤੇ ਕਿੱਥੇ ਤੁਰੀ ਜਾਂਦੇ, ਸਾਡੇ ਨਾਲ ਬੈਠੇ ਸਾਰੇ ਨਾਲ ਆਪਾਂ ਤੇ ਰਾਤ ਨੂੰ ਰਾਤ ਲੈ ਕੇ ਜਾਣੀ ਗੱਡੀ ਆ। ਲਓ ਜੀ, ਟਾਈਮ ਹੋ ਗਿਆ ਸਾਢੇ ਗਿਆਰਾਂ, ਖਿਲਾਰਤੇ ਅਸੀਂ ਫੇਰ ਪੰਪ ਤੇ ਚਾਹਾਂ ਪੀਣ ਦੀਆਂ ਤਿਆਰੀਆਂ, ਤੇ ਚਾਹ ਫੇਰ ਪੀਣੀ ਹੈ ਤੇ ਫੇਰ ਤੁਰਨਾ। ਇਹ ਸਾਡਾ ਭਰਾ,
ਇਹ ਸਾਨੂੰ ਬੜਾ
ਬਹੁਤ ਜ਼ਿਆਦਾ ਨਜ਼ਾਰੇ ਤੇ ਇਹ ਲਿਆ ਕੇ ਆਉਂਦਾ ਜਿੰਨੇ
ਕਿਹੜੇ ਕਿਹੜੇ ਕੁੰਭ ਦੇ ਮੇਲੇ ਦਾ ਵਿਛੜਿਆ ਸੀ ਤੇ ਹੁਣ ਮਿਲਿਆ ਕੁੰਭ ਦਾ।
ਇਹ ਸਾਨੂੰ ਹੁਣ ਮਿਲਿਆ ਰਸਤੇ 'ਚ। ਇਹ ਨਜ਼ਾਰੇ ਲੈਂਦੇ ਆ ਰਹੇ ਆ, ਨਜ਼ਾਰੇ ਲੈਂਦੇ ਜਾ ਰਹੇ ਆ। ਭਾਈ ਸਾਹਿਬ ਹੁਣੀ ਕਹਿੰਦੇ ਕਿ ਪਹਿਲਾਂ ਰਾਹ 'ਚ ਖਿਲਾਰ ਲਿਓ, ਫੇਰ ਅਸੀਂ ਗਾਂਹ ਤੁਰਨਾ ਵਾ। ਚਾਹ ਤੇ ਅਸੀਂ ਤਿੰਨ ਵਾਰੀ ਪੀ ਲਈ ਆ, ਬ੍ਰੈਡ ਮੱਖਣ ਖਾ ਲਈ ਆ, ਤੇ ਭਾਈ ਸਾਹਿਬ ਹੁਣ ਆਪ ਕਹਿ ਕੇ ਖਿਲਾਰਿਆ ਕਿ ਚਾਹ ਗਰਮ ਕਰਕੇ ਪਿਆਓ, ਤੇ ਹੁਣ ਸਾਨੂੰ ਪੁੱਛ ਰਹੇ ਨੇ ਕਿ ਚਾਹ ਗਰਮ ਕਰਨੀ ਹੈ।
ਚਾਹ ਫੇਰ ਗਰਮ ਕਰਨਗੇ
ਆ ਆਹ ਦਸਨ ਕਰਕੇ ਕਰਕੇ ਨਾ ਅਸੀਂ ਗੱਡੀ ਖਿਲਾਰੀ ਦੀ ਆ।
ਕਰਕੇ ਕਰਕੇ।
ਹਾਂਜੀ, ਪਰ ਪੂਰੀ ਐ ਤਿਆਰੀ ਫਿਰ ਤਿਆਰ ਆ, ਮੱਸਾ ਵੀ ਅੱਖਾਂ 'ਚ ਨੀਂਦ ਨਹੀਂ ਆ।
ਝੱਸ ਲੈਣ ਕਹਿੰਦੇ ਫੁੱਲ।
ਪਰ ਜਿਹੜਾ ਚੈਨਲ ਆ ਨਾ, ਇਹਨੂੰ ਤੁਸੀਂ ਸ਼ੱਕਰ ਭਾਰਾ ਜ਼ਰੂਰ ਕਰਨਾ ਜੇ, ਕਿਉਂਕਿ ਸਾਡੇ ਮਨ ਨੂੰ ਤਸੱਲੀ ਹੋ ਜਾਊਗੀ ਕਿ ਹਾਂ ਵੀ ਅਸੀਂ ਵਲੌਗ ਬਹੁਤ ਪਿਆਰਾ ਬਣਾਇਆ ਜੋ ਤੁਹਾਨੂੰ ਪਸੰਦ ਆਇਆ। ਇਸ ਕਰਕੇ ਸ਼ੱਕਰ ਭਾਰਾ ਜ਼ਰੂਰ ਕਰਿਓ ਤੇ ਲਾਈਕ ਵਾਲਾ ਵੀ ਉਹ ਦੱਬ ਦਿਓ ਜੀ, ਠੀਕ ਹੈ ਜੀ। ਇੱਕ ਵਲੌਗਰ, ਉਹ ਵਲੌਗਰ ਸਾਹਿਬ ਕਿੱਥੇ ਆ ਵੀ? ਓਏ ਵਲੌਗਰ ਸਾਹਿਬ ਕਿੱਥੇ ਨੇ? ਆ ਝਾਤੀਆਂ ਵੇਖੋ, ਝਾਤੀਆਂ ਆ, ਏਦਾਂ ਝਾਤੀਆਂ ਵੱਜਦੀਆਂ ਜੀ। ਆ ਕੀ ਲੱਭਣ ਦੇ ਥੱਲੇ?
ਚੱਪਲਾਂ।
ਆ ਕਿਹੜੇ ਆ ਤਰੀਕਾ ਕੀ ਚੱਪਲਾਂ ਦਾ?
ਵੇਖੋ ਏਦਾਂ ਚੱਪਲਾਂ ਲੱਭਦਾ ਗਈ ਬੱਸ 'ਚ ਵੜ ਕੇ।
ਉਹ ਦੀਦੀ ਪਾ ਕੇ ਮੇਰੀ।
ਕੀ ਕਰੀਏ ਹੁਣ ਇਹਦਾ?
ਇੱਕ ਇਹ ਜੇ।
ਬਹੁਤ ਨੀਂਦ ਆਉਂਦੀ, ਆਪਾਂ ਸੋ ਕੇ ਉੱਠ ਗਏ ਆ ਤੇ ਹੁਣ ਪੈਟਰੋਲ ਪੰਪ ਤੇ ਆਏ।
ਅਹ ਕੋਈ ਨੀ, ਖੇਡਣ ਦਿਆ ਸੀ, ਕੋਈ ਨੀਂਦ ਨਹੀਂ ਆਈ ਨਾ ਮੈਨੂੰ ਆਈ।
ਆ ਚੱਪਲਾਂ ਕਿੱਥੇ ਆ ਤੇਰੀਆਂ?
ਉਹ ਨਹੀਂ, ਉਹ ਦੀਦੀ ਦੀ ਆ, ਉਹ ਮੇਰੀ ਦੀਦੀ ਪਾ ਕੇ ਗਏ ਆ ਚੱਪਲ।
ਨਵੀਆਂ ਖਰੀਦੀਆਂ ਇਹਨੇ। ਓਕੇ, ਹੁਣ ਆ ਗਏ ਪੈਟਰੋਲ ਪੰਪ ਤੇ।
ਪਰ ਕੋਈ ਸ਼ਰਮ ਕਰੋ, ਆ ਚੱਪਲਾਂ।
ਉਹ ਵਾਸ਼ਰੂਮ ਕਰਨੇ ਜਾਣਾ ਬਸ, ਫੇਰ ਆਏ
ਚਾਚੂ ਨਾ ਆਪਾਂ ਹੁਣ ਕਿਹੜਾ ਗੁਰਦੁਆਰੇ ਰੁਕਣਾ ਵਾ?
ਇੰਦੌਰ।
ਗੱਡੀ ਬਾਈ ਇੰਦੌਰ ਨੂੰ, ਗੱਡੀ ਨੂੰ ਲੱਗਣੇ ਹਜੇ ਸਾਢੇ ਸਾਢੇ ਗਿਆਰਾਂ ਤੇ ਸਵੇਰੇ ਤਿੰਨ ਵਜੇ ਤੱਕ ਆਪਾਂ ਇੰਦੌਰ ਲਾ ਲਾਂਗੇ ਗੱਡੀ ਪੂਰੀ।
ਓਕੇ, ਵੱਜ ਹੀ ਜਾਣਗੇ ਡੇਢ ਵੱਜ ਡੇਢ ਦੋ ਨਾ।
ਯੈਸ ਕਰਾ ਦਾਂਗੇ, ਧੰਨ ਧੰਨ ਕਰਾ ਦਾਂਗੇ, ਪੂਰੀ ਓਕੇ ਰਿਪੋਰਟ ਕਰਾ ਦਾਂਗੇ।
ਖੋਲ ਕਪਟ ਗੁਰ ਮੇਲਿਆ, ਨਾਨਕ ਹਰ ਸੰਗ
ਮੀਤ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਧਨਾਸਰੀ ਮਹੱਲਾ ਪੰਜਵਾਂ। ਤੁਮ ਦਾਤੇ ਠਾਕੁਰ ਪ੍ਰਤਪਾਲਕ, ਨਾਇਕ ਖਸਮ ਹਮਾਰੇ। ਨਿਮਖ ਨਿਮਖ ਤੁਮ ਹੀ ਪ੍ਰਤਪਾਲਹੁ, ਹਮ ਬਾਰਕ ਤੁਮਰੇ ਤਾਰੇ। ਤੁਮ ਦਾਤੇ ਠਾਕੁਰ ਪ੍ਰਤਪਾਲਕ, ਤੁਮ ਹੀ ਪ੍ਰਤਪਾਲਹੁ, ਹਮ ਬਾਰਕ ਤੁਮਰੇ ਤਾਰੇ। ਜਹਬਾ ਏਕ ਕਵਨ ਗੁਣ ਕਹੀਐ, ਬੇਸੁਮਾਰ ਬੇਅੰਤ ਸੁਆਮੀ। ਤੇਰੋ ਅੰਤ ਨ ਕਿਨਹੀ ਲਹੀਐ। ਰਹਾਉ। ਕੋਟ ਅਪਰਾਧ ਹਮਾਰੇ ਖੰਡਹੁ, ਅਨੇਕ ਵਿਧੀ ਸਮਝਾਵਹੁ। ਹਮ ਅਗਿਆਨ ਅਲਪ ਮਤ ਥੋਰੀ, ਤੁਮ ਆਪਨ ਬਿਰਦ ਰਖਾਵਹੁ। ਤੁਮਰੀ ਸਰਣ ਤੁਮਾਰੀ ਆਸਾ, ਤੁਮ ਹੀ ਸਜਨ ਸੋਹਿਲੇ। ਰਾਖਹੁ ਰਾਖਨ ਹਾਰ ਦਇਆਲਾ, ਨਾਨਕ ਕਰ ਕੇ ਗੋਲੇ। ਤੁਮਰੀ ਸਰਣ ਤੁਮਾਰੀ ਆਸਾ, ਤੁਮ ਹੀ ਸਜਨ ਸੋਹਿਲੇ। ਰਾਖਹੁ ਰਾਖਨ ਹਾਰ ਦਇਆਲਾ, ਨਾਨਕ ਕਰ ਕੇ ਗੋਲੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ। ਲਓ ਜੀ ਮਿੱਤਰੋ, ਅੱਜ ਸਵੇਰ ਦੀ ਭੇਟਾ ਤੇ ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਆਪਾਂ ਅੱਜ ਚਾਲੇ ਪਾਲੇ ਇੰਦੌਰ ਤੋਂ, ਅੱਜ ਰਾਤ ਰੁਕਾਂਗੇ ਆਗਰੇ।
ਮਥੁਰਾ ਤੋਂ, ਸੌਰੀ, ਇੰਦੌਰ ਤੋਂ ਆਗਰਾ ਹੈਗਾ ਸਾਢੇ ਛੇ ਸੌ ਕਿਲੋਮੀਟਰ। ਅਸੀਂ ਰਾਤ ਅੱਜ ਫੇਰ ਉੱਥੇ ਸਟੇ ਕਰਾਂਗੇ। ਜਾਣੀ ਕਿ ਆਪਾਂ ਇੱਥੋਂ ਚਾਲੇ ਪਾ ਲਏ ਆ। ਜਿਹੜੀ ਗੱਲ ਮੈਂ ਫੇਰ ਕਹਿਣ ਲੱਗਾ ਜੇ ਤੁਹਾਨੂੰ, ਅਗਲੇ ਰਸਤੇ ਵੀ ਤੁਹਾਨੂੰ ਤੁਹਾਨੂੰ ਵਲੌਗ 'ਚ ਠਾਹ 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 ਕਰਕੇ ਦਿਖਾਈ ਜਾਵਾਂਗੇ, ਰੂਟ ਦੱਸੀ ਜਾਵਾਂਗੇ। ਬਸ ਹੋਲੀ ਦੀ ਸ਼ੱਕਰ ਭਾਰਾ ਕਰ ਦਿਓ, ਉਹ ਬਾਕੀ ਆਪਾਂ ਤੁੰਨ ਕੇ ਰੱਖਾਂਗੇ ਕੰਮ ਨੂੰ, ਪਰਵਾਹ ਨਹੀਂ ਕਰਨੀ।
ਯੈਸ ਯੈਸ, ਸ਼ੱਕਰ ਵਾਲਾ ਕਰ ਦਿਓ,
ਬਾਕੀ ਸਾਰੇ ਬੈਠੇ ਆਪਾਂ
ਜਿਹਨੂੰ ਸਬਸਕ੍ਰਾਈਬ ਕਹਿੰਦੇ ਆ।
ਤੇ ਮੈਂ ਕਿਹਾ ਓਕੇ ਕਰਾ ਦਾਂਗੇ, ਧੰਨ ਧੰਨ ਕਰਾ ਦਾਂਗੇ, ਲਾਈਕ ਕਮੈਂਟ ਸਭ ਕੁਝ ਕਰਦੇ। ਆਪਾਂ ਚੈਨਲ ਚੜਾ ਲੈਣਾ ਕਰਨ ਧੁੰਨਾ ਦੇ ਨਾਂ ਦੇ। ਮੈਂ ਕਹਿੰਦਾ ਚਾਲੇ ਪੈ ਗਏ ਨੇ, ਹਾਈਵੇ ਤੇ ਚੜੇ ਆ, ਰੋਡ ਚੈੱਕ ਕਰੋ ਪੂਰੀ, ਯੈਸ ਕਰਾ ਦਾਂਗੇ। ਤੁਸੀਂ ਕੁਝ ਕਹਿਣਾ ਚਾਹੋਗੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਚਾਲੇ ਪਾਤੇ ਆ ਜੀ, ਵਾਪਸੀ ਆਗਰੇ ਵੱਲ ਨੂੰ ਜਾਵਾਂਗੇ, ਸ਼ਾਮ ਸ਼ਾਮ ਤੱਕ ਕੂਚ ਕਰਾਂਗੇ।
ਰਾਤ
ਬਾਕੀ ਜਿੱਥੋਂ ਤੱਕ ਪਰਮਾਤਮਾ ਦਾ ਹੁਕਮ ਹੋਵੇ, ਉੱਥੋਂ ਤੱਕ ਜਾਵਾਂਗੇ ਜੀ। ਆਲੋ ਡਰਾਈਵਰ ਜੀ।
ਸਵੇਰੇ ਰਾਤ ਅਸੀਂ ਕੋਈ ਦਸ ਸਾਢੇ ਦਸ ਵਜੇ ਚੱਲੇ ਆ ਮਨਵਾੜ ਤੋਂ। ਸਵੇਰੇ ਛੇ ਵਜੇ ਗੱਡੀ ਲਾ ਕੇ ਆਪਾਂ ਉੱਥੇ ਲਾਈ ਮਨਵਾੜ ਤੋਂ ਇੰਦੌਰ। ਦਸ ਵਜੇ ਚੱਲ ਕੇ ਛੇ ਵਜੇ, ਅੱਠਾਂ ਘੰਟਿਆਂ ਦੇ ਵਿੱਚ ਗੱਡੀ ਆਪਾਂ ਇੰਦੌਰ ਵਾੜਤੀ ਜੀ। ਤੇ ਆਪਾਂ ਹੁਣ ਸਾਢੇ ਦਸ ਵਜੇ, ਗਿਆਰਾਂ ਵਜੇ ਯਾਨੀ ਕਿ ਫਿਰ ਤੁਰ ਪਏ ਆ।
ਕਹਿੰਦੇ ਜੀ ਆਪਾਂ ਰੁਕੇ ਸਾਂ ਢਾਬੇ ਤੇ, ਤੇ ਖਾ ਪੀ ਲਿਆ ਸਾਰਾ, ਰੋਟੀ ਪਾਣੀ ਖਾ ਲਿਆ ਸਾਰਿਆਂ ਨੇ, ਤੇ ਆਪਾਂ ਉਹ ਵੀਡੀਓ ਨਹੀਂ ਬਣਾ ਪਾਏ। ਮੈਂ ਸੁੱਤਾ ਆਇਆ ਹਾਂ, ਸੁੱਤੇ ਸੁੱਤੇ ਅੰਦਰ ਆ ਗਏ ਤੇ ਦਾਦੂ ਨਾਲ ਤੁਹਾਨੂੰ ਗੱਲ ਕਰਨੀ ਆ।
ਹਾਂਜੀ ਬਾਬਾ ਜੀ, ਦੱਸੋ।
ਆਪਾਂ ਢਾਬੇ ਰੁਕੇ ਆ ਤੇ
ਢਾਬੇ ਰੁਕੇ, ਰੋਟੀ ਭੁੱਖ ਲੱਗੀ, ਇੰਦੌਰ ਤੋਂ ਚੱਲੇ ਅਸੀਂ, ਭੁੱਖ ਲੱਗੀ।
ਕਿਹੜੇ ਸ਼ਹਿਰ ਚ ਰੁਕੇ ਆ?
ਇਹ ਨਹੀਂ ਪਤਾ ਕਿ- ਕਿਹੜਾ ਸ਼ਹਿਰ ਵਾ, ਪਰ ਇਹ ਵੀ ਇੱਥੋਂ ਆਗਰਾ ਸਾਢੇ ਤਿੰਨ ਸੌ ਕਿਲੋਮੀਟਰ ਆ।
ਸ਼ਹਿਰ ਨਹੀਂ ਪਤਾ ਕਿਹੜਾ ਹੈਗਾ ਸ਼ਹਿਰ ਦਾ ਨਹੀਂ ਪਤਾ।
ਸਾਢੇ ਤਿੰਨ ਸੌ ਕਿਲੋਮੀਟਰ ਆ ਗਿਆ।
ਉਹ ਆਪਾਂ ਰਾਤ ਨੂੰ ਉੱਥੇ ਜਾ ਕੇ ਤੇ ਆਪਾਂ ਵਿਸ਼ਰਾਮ ਉੱਥੇ ਵਿਸ਼ਰਾਮ ਉੱਥੇ ਕਰਾਂਗੇ।
ਛਾਬੜੀ ਲੰਘ ਆਏ ਆ।
ਹਾਂਜੀ
ਵਿਸ਼ਰਾਮ ਉੱਥੇ ਕਰਕੇ ਫਿਰ ਸਵੇਰੇ ਅੰਮ੍ਰਿਤਸਰ ਨੂੰ ਚੱਲੇ ਪਾਵਾਂਗੇ।
ਹਾਂਜੀ,
ਇਹ ਕਹਿਣ ਦਾ ਮਤਲਬ ਵੀ ਆਨੰਦ ਆ ਗਿਆ ਜੀ।
ਬਾਬੇ ਦੀ ਕਿਰਪਾ ਹੋ ਗਈ, ਬਾਬੇ ਦੀ ਕਿਰਪਾ ਕਰ
ਆਨੰਦ ਆ ਗਿਆ। ਰੋਟੀ ਪਾਣੀ ਖਾ ਕੇ ਤੇ ਐ ਪੂਰਾ
ਮਿਹਰ ਹੋ ਗਈ ਬਾਬੇ ਦੀ।
ਪੁੱਛ ਬਾਬਾ ਨੂੰ ਖਾਣੀ
ਐਂਡ ਹੋ ਗਈ
ਪ੍ਰਸ਼ਾਦਾ ਪਾਣੀ ਛਕ ਲਿਆ, ਹੁਣ ਚਾ- ਚਾਲੇ
ਰੋਟੀ ਹੁਣ।
ਤੇ ਰੋਟੀ ਵੀ ਪੂਰੀ ਐਂਡ ਸੀ।
ਕਰਦੇ ਆ, ਚਾਲੇ ਵੀ ਪਾਤੇ ਆ। ਹੁਣ ਬਸ ਮਹਾਰਾਜ ਦੀ ਕਿਰਪਾ ਨਾਲ, ਕਲਗੀਆਂ ਵਾਲੇ ਪਾਤਸ਼ਾਹ ਦੀ ਨਾਲ ਉੱਥੇ ਜਾ ਕੇ ਰਹਾਂਗੇ, ਉੱਥੋਂ ਚਾਹ ਪਾਣੀ ਪੀਵਾਂਗੇ, ਬਾਬੇ ਦੇ ਨਮਸਕਾਰ ਕਰਕੇ ਤੁਰਾਂਗੇ, ਬਾਬਾ ਜੀ ਦੇ ਅਰਦਾਸ ਕਰਕੇ।
ਹਾਂਜੀ,
ਅਸੀਂ ਤੇ ਬਾਬਾ ਜੀ ਨੂੰ ਕਹਿੰਦੇ, ਸਤਿਗੁਰੂ ਸਾਡੇ ਨਾਲ ਹੀ ਚੱਲੋ, ਬਸ ਸਾਡੀ ਕਿਰਪਾ ਕਰੋ, ਸਿਰ ਤੇ ਹੱਥ ਰੱਖੋ, ਮਿਹਰ ਕਰੋ ਬਸ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਲਓ ਜੀ, ਆਈਸ ਕਿਊਬ ਦੇ ਪੈਕਟ ਆਪਾਂ ਸ- ਲੈ ਲਏ ਆ, ਠੰਡੇ ਵਗੈਰਾ, ਕੋਲਡ ਡਰਿੰਕ ਵਗੈਰਾ ਠੰਡੇ ਕਰਨ। ਕਚੋਰੀਆਂ ਕਹਿੰਦੇ ਸੰਗਤ ਚ ਵਰਤਾਣੀਆਂ, ਮਥੁਰਾ ਦੀਆਂ ਕਚੋਰੀਆਂ ਉੱਥੇ ਚੱਲਦੀਆਂ ਪਈਆਂ, ਪੂਰੀਆਂ ਪੈਕਿੰਗ ਗਰਮਾ ਗਰਮ।
ਪੂਰੇ ਚੱਲਦੇ ਪਏ ਨੇ। ਹਰਮਨ ਜੀ, ਕਚੋਰੀਆਂ ਲੈ ਲਈਆਂ ਤੁਸੀਂ?
ਕਚੋਰੀਆਂ ਪੁੱਛੋ ਕਿੰਨੀਆਂ ਲੈ ਲਈਆਂ, ਪਰ ਹੋਰ ਵੇਖ ਲਓ। ਵਾਹਿਗੁਰੂ ਜੀ, ਮਥੁਰਾ ਆਏ ਹਾਂ, ਮਥੁਰਾ ਦੇ ਵਿੱਚ ਬੀਬੀਆਂ ਕਹਿੰਦੀਆਂ ਕਚੋਰੀਆਂ ਵੀ ਖਵਾਓ। ਹੁਣ ਗੁਰਦੁਆਰੇ ਦੇ ਦਰਸ਼ਨ ਦਾਰੇ ਤੇ ਸਾਡੇ ਹੋ ਗਏ ਆ, ਹੁਣ ਆਪਾਂ ਬਾਬਾ ਜੀ ਦੇ ਚੀਜ਼ਾਂ ਦਾ ਸਵਾਦ ਉੱਤੇ ਖਾਓ
ਕਿਆ ਬਾਤ ਹੈ। ਇਧਰੋਂ ਆਈਸਕ੍ਰੀਮ ਦੇ ਪੈਕਟ ਲੈ ਲਏ ਆਪਾਂ, ਠੰਡਾ ਠੰਡੇ ਕਰ ਦੇਣੇ, ਠੰਡੇ ਠੰਡੇ ਕਰ ਦੇਣੇ। ਹਾਂਜੀ, ਫਿਰ ਮਥੁਰਾ ਦੀ ਕਚੋਰੀ ਕਿਸ ਤਰ੍ਹਾਂ?
ਮੈਂ ਕਹਿੰਦਾ ਕਿਆ ਬਾਤ ਹੈ, ਆਨੰਦ ਵੱਜਾ ਪਿਆ, ਸੰਗਤਾਂ ਨਿਹਾਲ ਹੋ ਗਈਆਂ।
ਹਾਂਜੀ, ਕਿਸ ਤਰ੍ਹਾਂ ਹੈ?
ਖਾ ਕੇ ਵੇਖਦਾ ਹੁਣ ਮੈਂ, ਵੇਖਦੇ ਆ, ਮੈਂ ਪਹਿਲੀ ਵਾਰੀ ਖਾਣੀ ਆ।
ਚਲੋ ਖਾ ਕੇ ਦੇਖੋ ਜੀ ਫਿਰ। ਲਓ ਜੀ, ਮਥੁਰਾ ਦੀਆਂ ਕਚੋਰੀਆਂ ਕਚੋਰੀਆਂ ਆਈਆਂ ਪਈਆਂ ਜੀ ਸਾਰਿਆਂ ਨਾਲ। ਕਿਸ ਤਰ੍ਹਾਂ ਫਿਰ?
ਬਹੁਤ ਵਧੀਆ।
ਐਂਡਲੈਸ। ਸਤਿ ਸ਼੍ਰੀ ਅਕਾਲ ਜੀ ਸਾਰੇ ਵੀਰਾਂ ਨੂੰ, ਕੀ ਹਾਲ ਚਾਲ ਜੀ? ਹੋਰ ਠੀਕ ਠਾਕ ਜੀ? ਅੱਜ ਸਾਡਾ ਲਾਸਟ ਘਰ ਜਾਣ ਦਾ ਦਿਨ ਆ ਗਿਆ ਤੇ ਅਸੀਂ ਅੱਜ ਮਥੁਰਾ ਤੋਂ ਰਵਾਨਾ ਹੋ ਗਏ ਆ ਅੰਮ੍ਰਿਤਸਰ ਵੱਲ ਨੂੰ। ਤੇ ਅੱਜ ਕੋਈ ਤਕਰੀਬਨ ਅਸੀਂ ਕੋਈ ਸਾਢੇ ਨੌ ਕੁ ਵਜੇ ਤੁਰੇ ਆ। ਅਜੇ ਬਾਕੀ ਦਿੱਲੀ ਆਪਣਾ ਸਟੇ ਕਰਾਂਗੇ। ਦਿੱਲੀ ਸਟੇ ਕਰਨ ਤੋਂ ਬਾਅਦ ਬਾਅਦ ਉਸ ਤੋਂ ਬਾਅਦ ਵੇਖਾਂਗੇ ਕਿੱਥੇ ਕਿੱਥੇ ਜਾ ਕੇ ਰੁਕਣਾ। ਫਿਰ ਰਾਤ ਜਾ ਕੇ ਜਦੋਂ ਗਿਆਰਾਂ ਬਾਰਾਂ ਵਜੇ ਤੱਕ ਪਹੁੰਚਾਂਗੇ ਘਰ, ਚਾਲੇ ਪਾ ਦਾਂਗੇ, ਤੁਰ ਪਾਂਗੇ। ਅਜੇ ਫਿਲਹਾਲ ਸਾਰੇ ਆਪਣੇ ਬੈਠੇ ਆ।
ਅੰਕਲ ਜੀ, ਕੀ ਕਹਿਣਾ ਚਾਹੋਗੇ ਘਰ ਜਾਣ ਲੱਗੇ ਤੁਸੀਂ?
ਦਿਲ ਕਰ ਰਿਹਾ ਘਰ ਜਾਣ ਨੂੰ?
ਹਾਂ, ਸਾਡਾ ਵੀ ਦਿਲ ਕਰਦਾ, ਅਸੀਂ ਤਾਂ ਧੱਕੇ ਨਾਲ ਆਏ ਆ, ਅਸੀਂ ਤਾਂ
ਇਧਰੋਂ ਮਗਰ ਨੂੰ ਮਗਰ ਨੂੰ ਤੁਹਾਡੇ ਮਗਰ ਨੂੰ ਪਾ ਦਈਏ ਗੱਡੀ ਫੇਰ।
ਚਲੋ ਚਲੋ, ਮੁੜ ਕੇ ਚਲੋ।
ਇਹ ਨਹੀਂ ਤਾਂ ਆਪਾਂ ਗੱਡੀ ਉੱਥੇ ਲੁਧਿਆਣੇ ਦੀ ਲੁਧਿਆਣੇ ਨੂੰ ਤੋਰ ਦਿੰਨੇ।
ਨਹੀਂ ਦਿਲ ਕਰਦੇ ਨਾ, ਦਿੱਲੀ ਰੁਕ ਜੰਨੇ ਅੱਜ।
ਕਿਹਦੇ ਦਿੱਲੀਓਂ ਲੈ ਕੇ ਚੱਲੇ ਆਂ, ਦਿੱਲੀ ਲਾ ਚੱਲੇ ਆ। ਉਹ ਬੈਗ ਪਏ ਆ, ਇਹ ਦਿੱਲੀ ਵਾਲੇ ਉੱਤਰ ਗਏ ਨੇ, ਇਹ ਉਡੀਕ ਰਹੇ ਨੇ। ਕਿੱਥੇ ਪਹੁੰਚ ਗਏ ਆਪਾਂ ਜੀ?
ਦਿੱਲੀ ਸੋਨੀਪਤ
ਤੇ ਆਪਾਂ ਕਿਹਨੂੰ ਉਡੀਕ ਰਹੇ ਹੁਣ?
ਭਟੂਰੇ ਡਿੱਗਣ ਨੇ।
ਨਾਲ ਕੁਲਚੇ ਵੀ ਆ ਰਹੇ, ਕੁਲਚੇ। ਇੱਕ ਇਹ ਆ ਗਏ ਨੇ, ਸੁੱਤੇ ਉੱਠੇ ਆ ਗਏ ਨੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋ ਲਿਆ?
ਮਹਾਰਾਜ, ਆਪਾਂ ਤੇ ਤੁਹਾਡੇ ਨਾਲ ਕਦੋਂ, ਤੁਸੀਂ ਇੱਧਰ ਉੱਧਰ ਟਹਿਲਣ ਦੇ ਸੀਗੇ।
ਮੈਂ ਪਰਨੀ ਲਾਤੀ ਗਈ।
ਹਾਂਜੀ, ਤੁਸੀਂ ਕੁਝ ਕਹਿਣਾ ਚਾਹੁੰਦੇ?
ਠੀਕ ਹੈ।
ਆਪਸ ਚ ਹੀ ਦੋਵੇਂ ਕਰ ਲਓ ਕੋਈ ਗੱਲ ਸਲਾਹ।
ਤੇਰੀ ਵੀਡੀਓ ਬਣਾਉਂਦੀ ਓ ਹੋਰੀ ਜਾਂਦਾ ਇੱਥੇ।
ਆ ਕੀ ਕਹਿਣ ਡਿਆ ਏ?
ਕੀ ਕਰਦਾ ਤੂੰ? ਇਹ ਕੀ ਕਰਦਾ ਏ?
ਤਾਂ ਜਾਵਾਂ।